ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਾਰਾ ਮਾਮਲਾ ਹੋਏ ਨੂੰ 8 ਤੋਂ 10 ਦਿਨ ਹੋ ਗਏ ਆ, ਪਰ ਜਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਨਵੀਆਂ-ਨਵੀਆਂ ਪਰਤਾਂ ਖੁੱਲ ਰਹੀਆਂ, ਜਿਸ ਤਰੀਕੇ ਦੇ ਨਾਲ ਪੁਲਿਸ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਉਸ ਨੂੰ ਵਾਪਸ ਲਿਆਂਦਾ ਜਾਵੇ, ਤੇ ਬਹੁਤ ਸਾਰੇ ਲੋਕ ਪਹਿਲਾਂ ਜਦੋਂ ਇਹ ਮਾਮਲਾ ਤਾਜ਼ਾ ਸੀ ਉਦੋਂ ਅੰਮ੍ਰਿਤਪਾਲ ਸਿੰਘ ਦੇ ਫੇਵਰ 'ਚ ਸੀ, ਪਰ ਜਿਵੇਂ ਲੋਕ ਆਖਦੇ ਆ ਜਦੋਂ ਕੋਈ ਫਸ ਜਾਂਦਾ ਹੈ ਉਸ ਤੋਂ ਬਾਅਦ ਉਸ ਦਾ ਸਾਰੇ ਸਾਥ ਛੱਡ ਜਾਂਦੇ ਆ, ਤੇ ਹੁਣ ਉਸ ਦੇ ਵਿਰੋਧ ਦੇ ਵਿੱਚ ਬਹੁਤ ਸਾਰੀਆਂ ਸੁਰਾਂ ਉੱਠਣ ਲੱਗੀਆਂ। ਖਾਸ ਕਰਕੇ ਉਸ ਨੂੰ ਇੱਕ ਪਾਕਿਸਤਾਨੀ ਜਿਹੜਾ ਮੁੰਡਾ ਉਸ ਦੇ ਨਾਲ ਜੋੜ ਕੇ ਉਸ ਦੇ ਉੱਤੇ ਜਿਹੜੀਆਂ ਧਾਰਾਵਾਂ ਉਹ ਸਖਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਸ ਨੂੰ ਇੱਕ ਭੱਟੀ ਨਾਮਕ ਮੁੰਡਾ ਜਿਸ ਦੇ ਨਾਲ ਜੋੜ ਕੇ ਉਸ ਦੇ ਉੱਤੇ ਜਿਹੜੀ ਵੱਡੀਆਂ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਬੰਦੇ ਕਮਲ ਕੌਰ ਦੇ ਜਿਹੜਾ ਸਾਰਾ ਇੰਸੀਡੈਂਟ ਹੋਇਆ ਉਸ ਦੇ ਖਿਲਾਫ ਆਵਾਜ਼ ਚੁੱਕ ਰਹੇ ਆ, ਉਸ ਨੂੰ ਭੱਟੀ ਆ ਜਿਹੜਾ ਉਹ ਦੁਬਈ ਦੇ ਵਿੱਚ ਬੈਠ ਕੇ ਕਾਲਾਂ ਕਰ ਰਿਹਾ, ਧਮਕੀਆਂ ਦੇ ਰਿਹਾ। ਇਹ ਸਿੱਧੇ ਦਾ ਸਿੱਧਾ ਅਸਰ ਅੰਮ੍ਰਿਤਪਾਲ ਦੇ ਕੇਸ ਦੇ ਉੱਤੇ ਪੈ ਰਿਹਾ ਤੇ ਹੁਣ ਉਸ ਨੂੰ ਜਿਹੜਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜਿਹੜੇ ਉਸਦੇ ਸਾਥੀ ਆ ਉਹ ਜੇਲ੍ਹ ਦੇ ਵਿੱਚ ਬੰਦ ਆ ਤੇ ਉਹ ਵੀ ਇਸ ਗੱਲੋਂ ਦੁਖੀ ਦੱਸੇ ਜਾ ਰਹੇ ਆ ਕਿ ਉਹਨਾਂ ਦਾ ਜਿਹੜਾ ਦੂਸਰਾ ਸਾਥੀ ਸੀ, ਕਿਉਂਕਿ ਪੁਲਿਸ ਦੇ ਕਹਿਣ ਮੁਤਾਬਕ ਜਿਹੜਾ ਅੰਮ੍ਰਿਤਪਾਲ ਸਿੰਘ ਆ ਉਸ ਦੇ ਕਹਿਣ ਤੇ ਸਾਰੀ ਕਾਰਵਾਈ ਹੋਈ ਆ। ਕੱਲ ਉਸ ਦੀ ਮਾਤਾ ਦੇ ਬਿਆਨ ਸਾਹਮਣੇ ਆਏ ਆ ਤੇ ਹੁਣ ਲੋਕ ਜਾਣਨਾ ਚਾਹੁੰਦੇ ਆ ਕਿ ਉਸ ਦੀ ਜਿਹੜੀ ਪਤੀ ਆ ਉਹ ਕਿਉਂ ਨਹੀਂ ਸਾਹਮਣੇ ਆਇਆ, ਉਹ ਕਿਉਂ ਨਹੀਂ ਹਾਲੇ ਤੱਕ ਬੋਲਿਆ। ਹਰ ਇੱਕ ਨੂੰ ਇੰਤਜ਼ਾਰ ਸੀ ਕਿ ਕਮਲ ਕੌਰ ਦਾ ਪਤੀ ਆ ਕੇ ਆਪਣੀ ਚੁੱਪੀ ਤੋੜੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਸ ਦੀ ਮਾਤਾ ਨੇ ਕੱਲ ਆਖਿਆ ਕਿ ਜਿਹੜੇ ਕਮਲ ਕੌਰ ਦੇ ਬੱਚੇ ਆ ਉਹ ਰੋਟੀ ਤੱਕ ਨਹੀਂ ਖਾ ਰਹੇ, ਗਰੀਬ ਪਰਿਵਾਰ ਆ, ਉਹਨਾਂ ਦੀ ਕੋਈ ਜ਼ਿਆਦਾ ਉਸ ਦੀ ਜਿਹੜੀ ਉਹਨਾਂ ਦੇ ਵਿੱਚ ਬਲ ਨਹੀਂ ਆ, ਉਹ ਕੰਮ ਨਹੀਂ ਛੱਡ ਸਕਦੇ। ਦੋ ਭਰਾ ਵੀ ਕਮਲ ਕੌਰ ਦੇ ਆ, ਪਰ ਜਿਸ ਤਰੀਕੇ ਦੇ ਨਾਲ ਆਪਾਂ ਵੇਖਿਆ ਕਿ ਪਰਿਵਾਰ ਦਾ ਕੋਈ ਮੈਂਬਰ ਸਾਹਮਣੇ ਨਹੀਂ ਆਇਆ ਸੀ। ਪਰ ਹੁਣ ਤੁਹਾਨੂੰ ਦੱਸ ਦਿੰਦੇ ਆ ਹਰ ਇੱਕ ਦੇ ਮਨ ਦੇ ਵਿੱਚ ਇਹੀ ਸਵਾਲ ਆ ਕਿ ਕਮਲ ਕੌਰ ਦਾ ਆਪਣੇ ਪਤੀ ਦੇ ਨਾਲ ਤਲਾਕ ਹੋਇਆ ਸੀ, ਕਿਉਂਕਿ ਪਤੀ ਕਦੇ ਜਿਹੜਾ ਖੁੱਲ੍ਹ ਕੇ ਉਹ ਸਾਹਮਣੇ ਨਹੀਂ ਲੈ ਕੇ ਆਈ ਸੀ, ਕਿ ਹਮੇਸ਼ਾ ਉਹ ਵੀਡੀਓ ਬਣਾਉਣ ਦੇ ਲਈ ਕਈ ਵਾਰ ਅਜਿਹੇ ਡਰਾਮੇ ਕਰਦੀ ਸੀ ਪਤੀ ਦੇ, ਪਰ ਥੋੜੇ ਚਿਰ ਬਾਅਦ ਉਹ ਕਹਿ ਦਿੰਦੀ ਸੀ ਕਿ ਉਸ ਦਾ ਪਤੀ ਦੇ ਨਾਲ ਤਲਾਕ ਹੋ ਗਿਆ। ਉਹ ਸਿਰਫ ਇੱਕ ਫਿਲਮੀ ਉਸਦੇ ਸੀਨ ਹੁੰਦੇ ਸੀ, ਉਸਦਾ ਅਸਲ ਦੇ ਵਿੱਚ ਕੋਈ ਵੀ ਵਿਆਹ ਨਹੀਂ ਹੋਇਆ ਸੀ। ਜਿਹੜੇ ਬੱਚੇ ਆ ਉਹ ਵੀ ਉਸਦੇ ਆਪ ਦੇ ਬੱਚੇ ਨਹੀਂ, ਉਸਦੀ ਭੈਣ ਦੇ ਬੱਚੇ ਆ। ਕਮਲ ਕੌਰ ਹਾਲੇ ਤੱਕਰ ਵਿਆਹੀ ਨਹੀਂ ਹੋਈ ਸੀ, ਉਸਦਾ ਜਿਹੜਾ 36 ਸਾਲ ਉਮਰ ਸੀ, ਪਰ ਉਸਨੇ ਹਾਲੇ ਤੱਕਰ ਵਿਆਹ ਨਹੀਂ ਕਰਾਇਆ ਸੀ, ਕਿਉਂਕਿ ਉਹ ਕਹਿੰਦੀ ਸੀ ਕਿ ਉਸਦੇ ਸਿਰ ਤੇ ਸਾਰਾ ਪਰਿਵਾਰ ਚੱਲਦਾ, ਜੇਕਰ ਉਹ ਵਿਆਹ ਕਰਵਾ ਲਵੇਗੀ ਤੇ ਉਸਦਾ ਪਰਿਵਾਰ ਆ ਜਿਹੜਾ ਉਹ ਪਿੱਛੇ ਰੁਲ ਜਾਵੇਗਾ।